ਤੁਹਾਡਾ ਸਾਰਿਆਂ ਦਾ ਜੀ ਬਹੁਤ ਬਹੁਤ ਧੰਨਵਾਦ ਹੈ ਇੱਥੇ ਆਉਣ ਤੇ। ਔਰ ਅੱਜ ਤੁਸੀਂ ਆ ਈਦ ਦੇ ਮੌਕੇ ਤੇ ਛੁੱਟੀ ਵਾਲੇ ਦਿਨ ਵੀ ਸਮਾਂ ਕੱਢ ਕੇ ਇੱਥੇ ਆਏ ਹੋ, ਤੁਹਾਡਾ ਧੰਨਵਾਦ ਹੈ। ਅੱਜ ਅਸੀਂ ਸਰਦਾਰ ਲਖਵਿੰਦਰ ਸਿੰਘ ਜੀ ਲੱਖਾ ਸਾਹਿਬ, ਜਿਹੜੇ ਇੱਕ ਅੰਮ੍ਰਿਤਧਾਰੀ ਗੁਰਸਿੱਖ, ਲੋਕਾਂ ਦੀ ਹਮੇਸ਼ਾ ਮਦਦ ਕਰਨ ਵਾਲੇ, ਸੇਵਾ ਭਾਵਨਾ ਵਾਲੇ, ਜਿਨ੍ਹਾਂ ਨੇ ਹਰ ਬੁੱਧਵਾਰ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ 'ਚ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਣ ਜਾਂਦੇ ਸੀ, ਫਿਰ ਉੱਥੇ ਉਹ ਤੇ ਉਹਨਾਂ ਦੇ ਧਰਮ ਪਤਨੀ ਸਾਰਾ ਦਿਨ ਸੇਵਾ ਵੀ ਕਰਦੇ ਸਨ ਤੇ ਹਰ ਐਤਵਾਰ ਸ਼ਹੀਦਾਂ ਸਾਹਿਬ ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ ਦੇ ਚਰਨਾਂ 'ਚ ਜਾ ਕੇ ਉੱਥੇ ਲੰਗਰ ਦੀ ਸੇਵਾ ਕਰਨੀ ਤੇ ਸਤਿਕਾਰਯੋਗ ਉਹਨਾਂ ਦੇ ਧਰਮ ਪਤਨੀ ਭੈਣ ਜੀ ਨੇ ਉੱਥੇ ਨਿਤਨੇਮ ਕਰਨਾ। ਮੈਂ ਤੁਹਾਨੂੰ ਤਾਂ ਇਹ ਥੋੜ੍ਹੀ ਇੰਟਰੋਡਕਸ਼ਨ ਦਿੱਤੀ ਹੈ ਸਰਦਾਰ ਸਾਹਿਬ ਬਾਰੇ, ਉਹਨਾਂ ਦੀ ਫੋਟੋ ਆ ਇੱਥੇ ਲੱਗੀ ਹੈ। 10 ਤਰੀਕ ਤੋਂ ਅੱਜ 16 ਹੋ ਗਈ ਹੈ, 6 ਦਿਨ ਬੀਤ ਗਏ ਹੈ ਔਰ 6 ਦਿਨ ਬੀਤਣ ਤੋਂ ਬਾਅਦ ਵੀ ਉਹਨਾਂ ਦੀ ਥਾਣੇ ਸ਼ਿਕਾਇਤ ਕਰਨ ਤੋਂ, ਦਰਜ ਕਰਨ ਤੋਂ ਬਾਅਦ ਵੀ ਸਾਨੂੰ ਇਹ ਕੋਈ ਖਬਰ ਨਹੀਂ ਕਿ ਸਰਦਾਰ ਸਾਹਿਬ ਕਿੱਥੇ ਲਾਪਤਾ ਹੋਏ। ਉਹ ਇੱਕ ਬੜੇ ਵੱਡੇ, ਜਿੱਥੇ ਨਿਤਨੇਮੀ ਧਾਰਮਿਕ ਸੁਭਾਅ ਦੇ ਬੰਦੇ ਸਨ, ਇੱਕ ਬੜੇ ਵੱਡੇ ਸਮਾਜ ਸੇਵੀ ਵੀ ਸਨ ਔਰ ਇੱਕ ਬਹੁਤ ਦਲੇਰ ਨਿਡਰ ਇਨਸਾਨ ਸਨ ਕਿ ਸੱਚ ਨੂੰ, ਸਹੀ ਨੂੰ ਸਹੀ ਕਹਿਣਾ, ਗਲਤ ਨੂੰ ਗਲਤ ਕਹਿਣਾ, ਭਾਵੇਂ ਜਿੱਡੀ ਮਰਜ਼ੀ ਵੱਡੀ ਤਾਕਤ ਅੱਗੇ ਖਲੋਤੀ ਹੋਵੇ, ਆਪ ਦੀ ਗੱਲ ਬੇਬਾਕੀ ਨਾਲ ਕਰਦੇ ਸਨ, ਮਜਲੂਮਾਂ ਦੀ ਹਮੇਸ਼ਾ ਮਦਦਗਾਰ ਰਹਿੰਦੇ ਸਨ। ਪਿੰਡ ਹਰਸ਼ਾ ਛੀਨਾ ਤੋਂ 10 ਤਰੀਕ 3:30 3:45 ਤੋਂ ਉਹ ਗਾਇਬ ਨੇ, ਲਾਪਤਾ ਨੇ ਤੇ ਅੱਜ 6 ਦਿਨ ਹੋ ਗਏ ਆ। 6 ਦਿਨਾਂ 'ਚ ਵੀ ਜਿਨ੍ਹਾਂ ਦਾ ਪਰਿਵਾਰ ਇੱਕ ਐਜੂਕੇਟਿਡ ਪਰਿਵਾਰ ਹੈ, ਉਹਨਾਂ ਦੀ ਬੇਟੀ ਪਵਨਦੀਪ ਕੌਰ ਇੱਥੇ ਕੈਨੇਡਾ ਤੋਂ ਵਾਪਸ ਆਈ ਹੈ, ਬੇਟਾ ਹਲੇ ਸ਼ਾਇਦ ਬਾਹਰ ਹੈ।
ਹਾਂਜੀ ਸਰ।
ਔਰ ਉਹਨਾਂ ਦੇ ਪਵਨਦੀਪ ਕੌਰ ਜੀ ਦੇ ਹਸਬੰਡ ਸਰਦਾਰ ਪਰਮੀਤ ਸਿੰਘ ਜੀ, ਉਹ ਵੀ ਆਏ ਆ ਬਾਹਰੋਂ। ਉਹਨਾਂ ਦੀ ਭਾਂਜੀ ਤੇ ਭਾਂਜਾ ਡਾਕਟਰ, ਜਿਹੜੇ ਡਾਕਟਰ ਨੇ, ਡਾਕਟਰ ਗੁਰਪ੍ਰੀਤ ਕੌਰ ਤੇ ਰਵਿੰਦਰਪਾਲ ਸਿੰਘ ਜੀ ਸਾਡੇ ਕੋਲ ਬੈਠੇ ਆ। ਸਤਿਕਾਰਯੋਗ ਉਹਨਾਂ ਦੇ ਧਰਮ ਪਤਨੀ ਜੀ ਵੀ, ਦਲਜੀਤ ਕੌਰ ਜੀ ਵੀ ਇੱਥੇ ਬੈਠੇ ਆ।
ਇਸ ਲਈ ਤੁਹਾਡੇ ਕੋਲ ਮੈਂ ਇਹ ਤਾਂ ਤੁਹਾਡੇ ਰੂਬਰੂ ਹੋ ਰਹੇ ਅੱਜ ਕਿ ਪੁਲਿਸ ਨੂੰ ਸਰਦਾਰ ਸਾਹਿਬ ਦੀ ਆ ਜਿਹੜੀ ਮੈਂ ਤਸਵੀਰ ਸਾਂਝੀ ਕਰ ਰਿਹਾ ਕਿ ਇਹਨਾਂ ਦੀ ਸ਼ਿਕਾਇਤ ਦਰਜ ਕਰਨ ਤੋਂ ਬਾਅਦ ਵੀ ਜੇ ਸਾਨੂੰ ਕੋਈ ਪਤਾ ਨਾ ਲੱਗੇ, ਕੋਈ ਇੱਕ ਇਤਲਾਹ ਨਾ ਮਿਲੇ, ਕੋਈ ਖਬਰ ਹੀ ਨਾ ਆਵੇ ਕਿ ਉਹ ਗਏ ਕਿੱਥੇ, ਔਰ ਉਹ ਵੀ ਸਿੱਧੇ ਵੋਟਾਂ ਤੋਂ ਬਾਅਦ। 1 ਤਰੀਕ ਨੂੰ ਵੋਟਾਂ ਪਈਆਂ ਨੇ, 4 ਤਰੀਕ ਨੂੰ ਇਹ ਰਿਜ਼ਲਟ ਆਇਆ, ਔਰ ਰਿਜ਼ਲਟ ਆਉਣ ਤੋਂ ਕੁਝ ਦਿਨ ਮਗਰੋਂ ਹੀ ਸਰਦਾਰ ਸਾਹਿਬ ਮਿਸਿੰਗ ਨੇ। ਔਰ ਉਸ ਦੇ ਬਾਰੇ ਇਹ ਹਲਕਾ ਜਿਸ ਹਲਕੇ ਨਾਲ ਇਹ ਸੰਬੰਧ ਰੱਖਦੇ ਆ, ਸਾਡੇ ਜਿਹੜੇ ਇੱਥੋਂ ਦੇ ਮਾਝੇ ਦੇ ਵਜ਼ੀਰ ਨੇ, ਜਿਹੜੇ ਭਗਵੰਤ ਮਾਨ ਸਾਹਿਬ ਦੇ ਬੜੇ ਨਜ਼ਦੀਕੀ ਨੇ, ਚਹੇਤੇ ਨੇ, ਆਪਣਾ ਧਾਲੀਵਾਲ ਸਾਹਿਬ, ਇਹ ਉਸ ਪਾਰਲੀਮੈਂਟ ਸੀਟ ਨਾਲ ਇਹ ਸੰਬੰਧਿਤ ਹਲਕਾ ਹੈ। ਉਹਨਾਂ ਦੇ ਪਿੰਡ ਤੋਂ ਮਹਿਜ਼ 5-10 ਕਿਲੋਮੀਟਰ ਦੀ ਦੂਰੀ ਨਾਲ ਇਹ ਵੱਡਾ ਪਿੰਡ ਹਰਸ਼ਾ ਛੀਨਾ, ਉਸ ਨੂੰ ਬਿਲੋਂਗ ਕਰਨ ਵਾਲੇ ਨੇ। ਮਗਰ ਅਫਸੋਸ ਦੀ ਗੱਲ ਇਹ ਹੈ ਕਿ ਹਾਲੇ ਤੱਕ ਉਹਨਾਂ ਨੇ ਇਸ ਮੁੱਦੇ ਨੂੰ ਲੈ ਕੇ ਕੋਈ ਚਿੰਤਾ ਜਾਂ ਕੋਈ ਉਹਨਾਂ ਨੂੰ ਇਹ ਨਹੀਂ ਵਿਅਕਤ ਕੀਤੀ ਕਿ ਭਾਈ ਇੱਕ ਬੰਦਾ ਐਡਾ ਸਿਆਣਾ, ਸੂਝਵਾਨ, ਜ਼ਿੰਮੇਵਾਰ, ਭਾਵੇਂ ਠੀਕ ਹੈ ਉਹਨਾਂ ਦੇ ਵਿਰੁੱਧ ਸਨ, ਮੈਂ ਉਹਨਾਂ ਤੇ ਨਹੀਂ ਕੋਈ ਹਾਲੇ ਇਸ ਤਰੀਕੇ ਦੀ ਟਿੱਪਣੀ ਕਰ ਰਿਹਾ, ਮਗਰ ਇੱਕ ਜ਼ਿੰਮੇਵਾਰ ਬੰਦੇ ਦਾ ਫਰਜ਼ ਬਣਦਾ। ਅੱਜ ਹਾਲਾਤ ਵੇਖ ਲਓ ਲਾਅ ਐਂਡ ਆਰਡਰ ਦੇ ਕੀ ਨੇ। ਇਹ ਪਰਿਵਾਰ ਜਿਹੜਾ ਬਾਹਰ ਸੈਟਲਡ ਹੋਵੇ, NRI ਪਰਿਵਾਰ ਹੋਵੇ, ਐਜੂਕੇਟਡ ਬੰਦੇ ਹੋਣ, ਇਹਨਾਂ ਕੋਲ ਚਾਰਾ ਕੀ ਹੈ? ਪੁਲਿਸ। ਤੇ ਪੁਲਿਸ ਤੋਂ ਬਾਅਦ ਚੌਥਾ ਪਾਵਾ ਤੁਸੀਂ ਹੋ ਮੀਡੀਆ, ਕਿ ਭਾਈ ਜੇ ਕਿਸੇ ਨੂੰ ਇਹਨਾਂ ਦੇ ਬਾਰੇ ਪਤਾ ਲੱਗਦਾ ਫਿਰ ਤੁਸੀਂ ਦੱਸ ਦਿਓ, ਕਿਉਂਕਿ ਸਰਕਾਰ ਤਾਂ ਇਸ ਕੰਮ 'ਚ ਫੇਲ ਹੋ ਰਹੀ ਹੈ। ਔਰ ਇਸੇ ਲਈ ਅੱਜ ਤੁਹਾਡੇ ਰੂਬਰੂ ਆਉਣ ਵਾਸਤੇ ਆਏ ਆ। ਨਗਰ ਦੇ ਜ਼ਿੰਮੇਵਾਰ ਸੱਜਣ ਵੀ ਆਏ ਆ। ਮੈਂ ਚਾਹੂੰਗਾ ਕਿ ਉਹਨਾਂ ਦੀ ਜਿਹੜੀ ਬੇਟੀ ਵਾਂਗੂ ਉਹਨਾਂ ਦੇ ਸਤਿਕਾਰਯੋਗ ਡਾਕਟਰ ਸਾਹਿਬ ਨੇ, ਉਹ ਉਹਨਾਂ ਦੀ ਸ਼ਖਸੀਅਤ ਬਾਰੇ ਕੁਝ ਦੱਸਣ, ਸੋ that ਤੁਹਾਨੂੰ ਸਮਝ ਆਵੇ ਕਿ ਜਿਸ ਬੰਦੇ ਦੀ ਅਸੀਂ ਗੱਲ ਕਰ ਰਹੇ ਹਾਂ ਉਹ ਕਿੱਡਾ ਵਧੀਆ, ਦਲੇਰ, ਲੋਕਾਂ ਦੀ ਸੇਵਾ ਨੂੰ ਸਮਰਪਿਤ ਔਰ ਬੇਬਾਕੀ ਨਾਲ ਆਪਦੀ ਗੱਲ ਕਰਨ ਵਾਲੇ ਗੁਰਸਿੱਖ ਜੀ ਸਨ। ਔਰ ਉਹਨਾਂ ਦਾ ਇੱਕਦਮ ਹੀ ਦਿਨ ਦਿਹਾੜੇ ਗਾਇਬ ਹੋ ਜਾਣਾ ਤੇ ਪੁਲਿਸ ਜਾਂ ਸਰਕਾਰ ਉਹਦੇ ਵਿੱਚ ਲਾਜਵਾਬ ਹੋਵੇ, ਸਰਕਾਰ ਕੋਲ ਕੋਈ ਜਵਾਬ ਹੀ ਨਾ ਹੋਵੇ, ਤੇ ਤੁਸੀਂ ਆਪ ਸਮਝ ਲਓ ਕਿ ਫਿਰ ਕੌਣ ਇੱਥੇ ਸੁਰੱਖਿਅਤ ਹੈ ਤੇ ਕੀ ਲਾਅ ਐਂਡ ਆਰਡਰ ਹੈ, ਕੀ ਸਿਕਿਉਰਿਟੀ ਹੈ। ਸੋ ਇਹਨਾਂ ਦੇ ਵਿਚਾਰ ਸਤਿਕਾਰਯੋਗ ਡਾਕਟਰ ਸਾਹਿਬ ਆਪ ਦੀ ਗੱਲ ਦੱਸਣਗੇ, ਆਪ ਦੇ ਮਾਮਾ ਜੀ ਬਾਰੇ ਇਹ ਸਾਰੀ ਗੱਲ ਵਿਸਥਾਰ ਨਾਲ ਦੱਸਣਗੇ, ਔਰ ਉਸ ਤੋਂ ਬਾਅਦ ਜੇ ਕੋਈ ਤੁਹਾਡਾ ਸਵਾਲ ਹੋਏ ਉਹ ਜ਼ਰੂਰ ਅਸੀਂ ਲਵਾਂਗੇ। ਇਸ ਲਈ ਅੱਜ ਵੱਡੀ ਗੱਲ ਕਿ ਤੁਹਾਡੀ ਮਦਦ ਲੈਣ ਵਾਸਤੇ ਆਏ ਆ ਭਾਈ। ਆ ਨੰਬਰ ਵੀ ਲਿਖਿਆ ਪਿੱਛੇ ਉਹਨਾਂ ਦਾ, 85 85 66 92 08 57, ਕਿ ਭਾਈ ਜੇ ਕਿਸੇ ਨੂੰ ਕੋਈ ਖਬਰ ਆਉਂਦੀ ਹੈ ਤੇ ਤੁਸੀਂ ਜ਼ਰੂਰ ਕਿਰਪਾ ਕਰਕੇ ਇਹ ਇਤਲਾਹ ਪਰਿਵਾਰ ਨੂੰ ਕਰਿਓ, ਕਿਉਂਕਿ ਪਰਿਵਾਰ ਬੜਾ ਸਟ੍ਰੈਸ 'ਚ ਹੈ।